ਇਹ ਸਾਡੇ ਪਹਿਲਾਂ ਤਾਂ ਮੈਂ ਤੁਹਾਨੂੰ ਸਾਰੇ ਤੁਹਾਡੇ ਦਰਸ਼ਕਾਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਦਿੰਦਾ। ਸਾਡੇ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਦੀਪਕ ਪਾਰੀਕ ਸਰ, ਡੀਆਈਜੀ ਰੋਪੜ ਰੇਂਜ ਭੁੱਲਰ ਸਾਹਿਬ ਵੱਲੋਂ ਬੜੀਆਂ ਕਲੀਅਰ ਕੱਟ ਇੰਸਟਰਕਸ਼ਨਾਂ ਤੇ ਪ੍ਰੋਗਰਾਮ ਛਪੇ ਹੋਏ ਆ। ਪਿਛਲੇ 4-5 ਦਿਨਾਂ ਤੋਂ ਅਸੀਂ ਲਗਾਤਾਰ ਸੜਕਾਂ ਤੇ ਹੈ ਸਾਰੀ ਪੁਲਿਸ, ਈਵਨ ਦਫ਼ਤਰਾਂ ਦੇ ਵੀ ਜਿਹੜੇ ਦਫ਼ਤਰੀ ਬਾਬੂ ਹੋਏ ਹੈ, ਉਹ ਵੀ ਪੂਰੀ ਆਪਣੀ ਡਿਊਟੀ ਛੱਡ ਕੇ ਤੇ ਇਹਦੇ ਤੇ ਸਾਰੀ ਨਵੇਂ ਸਾਲ ਦੀ ਅਸੀਂ ਤਿਆਰੀ ਕਰਕੇ ਬੈਠੇ ਹਾਂ। ਇਹਦੇ ਵਿੱਚ ਬੜੀ ਕਲੀਅਰ ਕੱਟ ਹੈ ਵੀ ਹੁੱਲੜਬਾਜ਼ੀ ਬਿਲਕੁਲ ਟੋਲਰੇਟ ਨਹੀਂ ਕੀਤੀ ਜਾਵੇ। ਤੇ ਇਹਦੇ 'ਚ ਮੈਂ ਤੁਹਾਨੂੰ ਇਹਦੇ 'ਚ ਤੁਹਾਡੇ ਮਾਧਿਅਮ ਨਾਲ ਇਹ ਵੀ ਦੱਸਣਾ ਚਾਹੁੰਦਾ ਵੀ ਡੀਸੀ ਮੈਡਮ ਦੇ ਬੜੇ ਕਲੀਅਰ ਕੱਟ ਆਰਡਰ ਆਏ ਆ ਵੀ 1 ਵਜੇ ਤੋਂ ਬਾਅਦ ਕੋਈ ਵੀ ਪ੍ਰੋਗਰਾਮ ਦੀ ਸਾਊਂਡ ਸਿਸਟਮ ਨਹੀਂ ਚੱਲੇਗਾ। ਸੋ ਇਹ ਤੁਹਾਨੂੰ ਵੱਖਰੇ ਤੌਰ ਤੇ ਇਹਦੇ ਆਰਡਰ ਵੀ ਦਿੱਤੇ ਆ।
ਸਰ, ਜੇ ਕੋਈ ਹੁੱਲੜਬਾਜ਼ੀ ਕਰਦਾ ਪਾਇਆ ਗਿਆ 1 ਵਜੇ ਤੋਂ ਬਾਅਦ, ਫਿਰ ਉਹਦੇ ਖਿਲਾਫ ਕੀ ਐਕਸ਼ਨ ਲਿਆ ਜਾਏਗਾ?
ਇਹ ਤੁਹਾਨੂੰ ਇਹ ਮੈਂ ਕਲੀਅਰ ਦੱਸ ਦਿਆਂ ਵੀ ਜਿਹੜਾ ਹੁੱਲੜਬਾਜ਼ੀ ਕਰੂਗਾ, ਉਹ ਫਿਰ ਨਵਾਂ ਸਾਲ ਹਵਾਲਾਤ 'ਚ ਹੀ ਮਨਾਊਗਾ।
ਤਕਰੀਬਨ ਮੋਹਾਲੀ ਦੇ ਵਿੱਚ ਹੁਣ ਤੱਕ ਨਾਕੇ ਕਿੰਨੇ ਲਗਾਏ ਗਏ?
ਇਹ ਸਾਡੇ ਜਿਹੜੇ ਸਿਟੀ ਸੀਲਿੰਗ ਵੱਖਰੀ ਹੋਈ ਹੋਈ ਹੈ, ਇੰਟਰਸਟੇਟ ਨਾਕੇ ਜਿਹੜੇ 13 ਨਾਕੇ ਦਿਨ ਦੇ ਲੱਗੇ ਹੋਏ ਆ ਤੇ ਨਾਈਟ ਦੇ 13 ਤੋਂ ਨਾਲ ਪੰਜ ਐਕਸਟਰਾ ਹੋਰ ਹੈ।
ਤੇ ਚੰਡੀਗੜ੍ਹ ਪੁਲਿਸ ਦਾ ਵੀ ਨਾਲ ਸਾਥ?
ਚੰਡੀਗੜ੍ਹ ਪੁਲਿਸ ਨਾਲ ਸਾਡੇ, ਵੇਖੋ, ਮੇਰੇ ਕਾਊਂਟਰ ਪਾਰਟ ਡੀਐਸਪੀ ਸਾਹਿਬ ਦੇ ਨਾਲ ਐਸਐਚਓ, ਡੀਐਸਪੀ ਸਾਹਿਬ ਉੱਧਰ ਕਿਸੇ ਹੋਰ ਨਾਕੇ ਤੇ ਆ, ਮੇਰੇ ਨਾਲ ਐਸਐਚਓ ਓਮ ਪ੍ਰਕਾਸ਼ ਜੀ ਸੈਕਟਰ 49 ਤੇ ਐਸਐਚਓ ਰੁਪਿੰਦਰ, ਐਸਐਚਓ ਫੇਜ਼ 8। ਅਸੀਂ ਇਸ ਬੁੜੈਲ ਰੋਡ ਤੇ ਨਾਕਾ ਲੱਗਾ ਹੋਇਆ। ਤੁਸੀਂ ਇਹਦੇ 'ਚ ਵੇਖ ਰਹੇ ਹੋ ਵੀ ਸਾਡਾ ਜੁਆਇੰਟ ਨਾਕਾ ਚੱਲ ਰਿਹਾ, ਤਾਂ ਕਿ ਇਹਦੇ ਵਿੱਚ ਅਸੀਂ ਹਮੇਸ਼ਾ ਹੀ ਅਲਰਟ ਤੇ ਰਹਿੰਦੇ ਹਾਂ ਤੇ ਸਾਰੇ ਜਿਵੇਂ ਜਗਤਪੁਰੇ 'ਚ ਐਸਐਚਓ 11 ਫੇਜ਼ ਵੱਲੋਂ ਤੇ ਏਅਰਪੋਰਟ ਤੇ ਵੱਖਰੇ ਵੱਖਰੇ ਏਰੀਏ 'ਚ ਨਾਕਾ।
ਸਰ, ਨਵੇਂ ਸਾਲ ਨੂੰ ਲੈ ਕੇ ਨੌਜਵਾਨਾਂ ਨੂੰ ਕੋਈ ਅਪੀਲ ਕਰਨਾ ਚਾਹੋ?
ਮੈਂ ਬਸ ਆਪ ਦੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ ਵੀ ਇੱਕ ਤੇ ਸਾਰਿਆਂ ਲਈ ਨਵਾਂ ਸਾਲ ਵਧੀਆ ਖੁਸ਼ੀਆਂ ਖੇੜੇ ਲੈ ਕੇ ਆਵੇ, ਪਰ ਵਧੀਆ ਤਰੀਕੇ ਨਾਲ ਮਨਾਓ ਤਾਂ ਕਿ ਆਪਾਂ ਕਿਸੇ ਦਾ ਹੋਰ ਦਾ ਪੀਸ ਨਾ ਡਿਸਟਰਬ ਕਰੀਏ। ਇਹ ਮੈਂ ਤੁਹਾਡੇ ਰਾਹੀਂ ਇਹ ਗੱਲ ਮੈਸੇਜ ਦੇਣਾ ਚਾਹੁੰਦਾ। ਇੰਜੋਏ ਕਰਨਾ ਤੁਹਾਡਾ ਹੱਕ ਹੈ, ਪਰ ਕਿਸੇ ਨੂੰ ਮਤਲਬ ਖਰਾਬ ਕਰਨਾ ਉਹ ਅਫੈਂਸ ਹੈ।
ਠੀਕ ਹੈ। ਤਾਂ ਐਸਐਚਓ ਸਾਹਿਬ ਨਾਲ ਵੀ ਗੱਲ ਕਰ ਲੈਂਦੇ ਚੰਡੀਗੜ੍ਹ ਪੁਲਿਸ ਤੋਂ। ਓਮ ਪ੍ਰਕਾਸ਼ ਜੀ, ਕਿਸ ਤਰ੍ਹਾਂ ਦੀ ਹੁਕਮ ਹੈਗੀ ਹੈ, ਕੀ ਸਟ੍ਰੈਟਜੀ ਆ ਐਸਐਸਪੀ ਮੈਮ ਦੇ ਜਾਂ ਡੀਜੀਪੀ ਸਾਹਿਬ ਦੇ ਤੁਹਾਡੇ ਆਰਡਰਾਂ?
सर, सीनियर ऑफिसर्स की तरफ से क्लियर मैसेज है, किसी भी प्रकार की बदमाशी या हुल्लड़बाजी या कोई शराब पीकर वह आपको कहीं दंगा फसाद कोई करेगा, उसके खिलाफ सख्त एक्शन लिया जाएगा। सभी जितने भी मोस्टली इंटरनल हमारे नाके हैं और आउटर बॉर्डर हैं, सारे के सारे सील किए गए हैं। सभी व्हीकल चेक किए जा रहे हैं। कोई भी सस्पेक्टेड आदमी या व्हीकल मिलने पर उसको तुरंत इमीडिएटली उसके खिलाफ एक्शन लिया जाएगा। सारे जितने भी अपने रोड है इंटरनल, सभी पे ड्रंक एंड ड्राइविंग के नाके लगे हुए हैं। कोई भी, मैं यूथ से और आम जनता से सभी से अपील करना चाहूँगा तो नए साल का मौका है, खुशी का मौका है, सभी खुशी खुशी मनाइए, शांति से मनाइए। अपना जैसे डीएसपी साहब ने बताया कि अपना कंफर्ट जोन किसी और का ना खराब करें, शांति खराब ना करें। अपने सोसाइटी में बुजुर्ग भी रहते हैं, माताएं भी रहती हैं, बच्चे भी रहते हैं। तो यूथ से मैं अपील करूंगा कि आप शांति का साथ रखें और कोई भी ऐसी चीज़ ना करें जिससे आपके और आपके परिवार को आपको शेम फील हो। आप खुशी से, आपको सभी को मेरी तरफ से Happy New Year, thank you, नमस्कार।